ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂਗੇ Punjab Police Constable ਦੋ ਹਜ਼ਾਰ ਪੱਚੀ ਦੀ ਜੋ ਕੱਟ ਆਫ ਆ, ਉਹ ਕਿੰਨੀ ਰਹੂਗੀ ਮੇਲ ਫੀਮੇਲ ਦੋਨਾਂ ਦੀ, ਤੇ ਕੈਟਾਗਰੀ ਵਾਈਜ਼ ਵੀ ਆਪਾਂ ਸਾਰੀ ਇਹ ਡਿਸਕਸ਼ਨ ਕਰਾਂਗੇ। ਵੀਡੀਓ ਥੋੜੀ ਲੰਮੀ ਹੋਊਗੀ, ਪੇਸ਼ੈਂਸ ਨਾਲ ਦੇਖਿਓ, ਲਾਸਟ ਤੱਕ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਤੁਹਾਨੂੰ ਲੱਗ ਰਿਹਾ ਤੁਹਾਡਾ ਭਰਾ ਤੁਹਾਡੇ ਲਈ ਥੋੜੀ ਬਹੁਤ ਕੋਈ ਮਿਹਨਤ ਕਰ ਰਿਹਾ ਹੈਗਾ ਜੀ। ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਤਾਂ ਜਿਵੇਂ ਤੁਸੀਂ ਆਪਣੇ ਮਾਰਕਸ ਦੇਖ ਰਹੇ ਹੋਣੇ ਆ, ਕਿਉਂਕਿ Punjab Police Constable ਦੋ ਹਜ਼ਾਰ ਪੱਚੀ ਦਾ ਜੋ ਰਿਜ਼ਲਟ ਆ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਆ ਚੁੱਕਿਆ ਤੇ ਅੱਜ ਆਪਾਂ ਇਸ ਦੀ ਵੀਡੀਓ ਬਣਾ ਰਹੇ ਹਾਂਗੇ ਉਹ ਤੋਂ ਅਗਲੇ ਦਿਨ। ਠੀਕ ਹੈ ਜੀ। ਕਈ ਬੱਚਿਆਂ ਦੇ ਮਾਰਕਸ ਬਹੁਤ ਚੰਗੇ ਹੁੰਦੇ ਆ, ਜਿਵੇਂ ਅੱਸੀ ਪਲੱਸ ਵਗੈਰਾ, ਉਹਨਾਂ ਨੂੰ ਤਾਂ ਪਤਾ ਹੁੰਦਾ ਕਿ ਸਾਡੀ ਫਾਈਨਲ ਦੇ ਵਿੱਚ ਵੀ ਸਿਲੈਕਸ਼ਨ ਹੁੰਦੀ, ਪਰ ਕਈ ਬੱਚੇ ਹੁੰਦੇ ਆ ਜੋ ਉਹ ਬਾਰਡਰ ਜਿਹੇ ਤੇ ਹੁੰਦੇ ਆ, ਉਹਨਾਂ ਨੂੰ ਲੱਗਦਾ ਹੁੰਦਾ ਕਿ ਸਾਡੇ ਹੋਣਾ ਜਾਂ ਨਹੀਂ। ਕਈ ਬੱਚਿਆਂ ਦੇ ਬਹੁਤ ਮੈਸੇਜ ਵੀ ਆਏ ਕਿ ਜੀ ਸਾਡਾ ਫਿਜ਼ੀਕਲ ਦੇ ਵਿੱਚ ਤਾਂ ਚਲੋ ਹੋ ਜਾਊਗਾ, ਪਰ ਸਾਨੂੰ ਫਾਈਨਲ ਦਾ ਡਰ ਆ ਕਿ ਸਾਡਾ ਫਾਈਨਲ ਚ ਹੋ ਜੂ, ਕਿਉਂਕਿ ਪਿਛਲੀ ਵਾਰ ਜਿੰਨੀ ਕੱਟ ਆਫ ਗਈ ਸੀ ਸਾਡਾ ਇੱਕ ਅੱਧਾ ਮਾਰਕਸ ਤੋਂ ਘੱਟ ਆ। ਕੋਈ ਕਹਿ ਰਿਹਾ ਇੱਕ ਅੱਧਾ ਵੀ ਸ਼ਾਇਦ ਜੀ ਜੇ ਇੱਕ ਦੋ ਜੰਪ ਕਰ ਗਈ ਤਾਂ ਸਾਡਾ ਕੀ ਬਣੂਗਾ। ਸੋ ਬਹੁਤ ਸਾਰੇ ਡਾਊਟ ਹੁੰਦੇ ਆ ਆਪਣੇ ਦਿਮਾਗ ਦੇ ਵਿੱਚ। ਅੱਜ ਸਾਰੇ ਡਾਊਟਸ ਨੇ ਜੋ ਆਪਾਂ ਕਲੀਅਰ ਕਰ ਦੇਣੇ ਆਗੇ। ਸੋ ਤੁਸੀਂ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ, ਪੈਨਿਕ ਨਹੀਂ ਹੋਣਾ ਹੈਗਾ। ਜੇਕਰ ਸਿਲੈਕਸ਼ਨ ਹੁੰਦੀ ਆ ਬਹੁਤ ਵਧੀਆ, ਜੇਕਰ ਨਹੀਂ ਹੁੰਦੀ ਉਸ ਤੋਂ ਵੀ ਵਧੀਆ, ਕਿਉਂਕਿ ਕਈ ਵਾਰ ਜੋ ਅਸਫਲਤਾ ਗਈ ਉਹ ਸਫਲਤਾ ਤੋਂ ਵੀ ਵੱਡੀ ਸਫਲਤਾ ਦਵਾ ਦਿੰਦੀ ਹੈ। ਠੀਕ ਹੈ ਜੀ, ਇਹ ਗੱਲ ਯਾਦ ਰੱਖਿਓ, ਕਈ ਵਾਰ ਅਸਫਲਤਾ ਸਾਨੂੰ ਸਾਡੀ ਸਫਲਤਾ ਤੋਂ ਵੀ ਵੱਡੀ ਸਫਲਤਾ ਦਵਾ ਦਿੰਦੀ ਆ, ਜਿਹੜੀ ਸਫਲਤਾ ਦੀ ਅਸੀਂ ਉਮੀਦ ਕਰਦੇ ਹੁੰਦੇ ਆ। ਠੀਕ ਹੈ ਜੀ, ਇਹ ਗੱਲ ਨੂੰ ਧਿਆਨ ਦੇ ਵਿੱਚ ਰੱਖਿਓ। ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਵੱਲ ਵਧਦੇ ਹਾਂ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਲਿਓ। ਸੋ ਆਪਾਂ ਨੂੰ ਹੁਣ ਪਹਿਲਾਂ ਜੋ ਕੱਟ ਆਫ ਕਾਊਂਟ ਕਰਨ ਵਾਸਤੇ ਪਿਛਲਾ ਟ੍ਰੈਂਡ ਆਪਾਂ ਨੂੰ ਦੇਖਣਾ ਪੈਣਾ। ਠੀਕ ਹੈ ਜੀ। ਪੰਜਾਬ ਪੁਲਿਸ ਕਾਂਸਟੇਬਲ ਦੀ ਆਹ ਸਾਰੀ ਜੋ ਲਿਸਟ ਲੱਗੀ ਹੋਈ ਹੈਗੀ, ਮੇਲ ਦੀ ਵੀ ਲੱਗੀ ਹੋਈ ਆ, ਫੀਮੇਲ ਦੀ ਵੀ ਲੱਗੀ ਹੋਈ ਆ। ਇੱਕ ਵਾਰ ਆਪਾਂ ਪਹਿਲਾਂ ਮੇਲ ਦੀ ਜੋ ਫਿਜ਼ੀਕਲ ਵਾਸਤੇ ਜੋ ਗਈ ਸੀਗੀ ਕੱਟ ਆਫ, ਉਹਦੀ ਡਿਸਕਸ਼ਨ ਕਰ ਲੈਂਦੇ ਆ। ਦੇਖੋ, ਜਨਰਲ ਦੀ ਜੋ ਕੱਟ ਆਫ ਗਈ ਸੀ ਉਹ ਇਕਹੱਤਰ ਪੁਆਇੰਟ ਸਮਥਿੰਗ ਗਈ ਸੀ। ਆਪਾਂ ਪੁਆਇੰਟ ਤੋਂ ਬਾਅਦ ਡਿਸਕਸ ਨਹੀਂ ਕਰਦੇ, ਇਕਹੱਤਰ ਲੈਂਦੇ ਆ। ਠੀਕ ਹੈ ਜੀ, ਇਕਹੱਤਰ ਗਈ ਸੀਗੀ ਜੋ ਜਨਰਲ ਦੀ ਕੱਟ ਆਫ ਆ, ਤੇ ਪੈਂਹਠ ਆ ਜੋ ਗਈ ਸੀ ਫੀਮੇਲ ਦੀ ਕੱਟ ਆਫ। ਫਿਜ਼ੀਕਲ ਵਾਸਤੇ ਕਹਿ ਰਹੇ ਆ, ਫਾਈਨਲ ਨਾ ਮੰਨਿਓ ਇਹਨੂੰ, ਫਿਜ਼ੀਕਲ ਵਾਸਤੇ ਕਹਿ ਰਹੇ ਆ ਵੀ ਫਿਜ਼ੀਕਲ ਟ੍ਰਾਇਲ ਦੇਣ ਵਾਸਤੇ। ਠੀਕ ਹੈ ਜੀ। ਤੇ ਹੁਣ ਜੋ ਬੀਸੀ ਨੇ, ਬੀਸੀ ਦੀ ਗਈ ਸੀ ਜੋ ਬੈਕਵਰਡ ਕਲਾਸ ਸੀ ਅਠ ਟੂ ਉਣਾਸਠ, ਅਠ ਮੇਲ ਦੀ, ਉਣਾਸਠ ਆ ਜੋ ਉਹ ਫੀਮੇਲਸ ਦੀ ਗਈ ਸੀ। E W S ਦੇ ਵਿੱਚ ਇਹ ਬਹੁਤ ਘੱਟ ਸੀਗੀ, ਚੁਰੰਜਾ ਤੇ ਪਚਵੰਜਾ ਫੀਮੇਲ ਵਾਸਤੇ, ਚੁਰੰਜਾ ਮੇਲ ਵਾਸਤੇ। ਸੱਤ ਮਾਰਕਸ ਦਾ ਮਤਲਬ ਉਹਦੇ ਨਾਲ ਫਰਕ ਸੀ ਜਨਰਲ ਨਾਲ। ਠੀਕ ਹੈ ਜੀ। ਐਕਸ ਸਰਵਿਸਮੈਨ ਦੀ ਤਿੰਨ ਗਈ ਸੀ। ਦੇਖੋ, ਮੈਂ ਕਹਿ ਰਿਹਾ ਸੀ ਨਾ ਪਚਵੰਜਾ ਤੱਕ ਵੀ ਮੈਰਿਟ ਜਾ ਸਕਦੀ ਹੈ, ਤਾਂ ਇਸ ਕਰਕੇ ਕਹਿ ਰਿਹਾ ਸੀ ਕਿਉਂਕਿ ਐਕਸ ਸਰਵਿਸਮੈਨ ਦੀ ਜੋ ਮੈਰਿਟ ਆ ਉਹ ਥੱਲੇ ਚਲੀ ਜਾਂਦੀ ਹੁੰਦੀ ਹੈ। ਤੇ ਪੈਂਤੀ ਫੀਮੇਲ ਵਾਸਤੇ ਗਈ ਸੀ। ਫੀਮੇਲ ਵਾਸਤੇ ਤਾਂ ਬਹੁਤ ਵਧੀਆ ਮੌਕਾ ਸੀਗਾ ਜਿਹਨਾਂ ਦੇ ਐਕਸ ਸਰਵਿਸਮੈਨ ਸੀਗੇ। ਠੀਕ ਹੈ ਜੀ। ਹੁਣ ਜੋ ਬਹੁਤ ਸਾਰੇ ਕੈਟਾਗਰੀਜ਼ ਹੁੰਦੀਆਂ ਨੇ, ਆਪਾਂ ਮੇਨ ਮੇਨ ਦੀ ਡਿਸਕਸ ਕਰ ਲੈਂਦੇ ਆ। ਜੋ S C M and B ਦੀ ਸੰਤਾਲੀ ਗਈ ਸੀਗੀ ਮੇਲ ਦੀ। ਠੀਕ ਹੈ ਜੀ। ਤੇ ਐਕਸ ਸਰਵਿਸਮੈਨ ਦੇ ਵਿੱਚ, ਤੇ ਐਸਸੀ ਬਾਲ ਐਮ ਐਂਡ ਬੀ ਦੇ ਵਿੱਚ ਜੋ ਐਕਸ ਸਰਵਿਸਮੈਨ ਨਹੀਂ ਸੀ, ਦੂਜੀ ਸੀ, ਉਹ ਇਕਾਹਠ ਗਈ ਸੀ ਮੇਲ ਵਾਸਤੇ, ਫੀਮੇਲ ਵਾਸਤੇ ਉਹ ਪਚਵੰਜਾ ਗਈ ਸੀ, ਠੀਕ ਹੈ ਜੀ। ਤੇ ਐਸਸੀਆਰਓ ਵਾਸਤੇ ਅਠਾਹਠ ਮੇਲ ਵਾਸਤੇ ਗਈ ਸੀ, ਉਣਾਸਠ ਗਈ ਸੀਗੀ ਜੋ ਫੀਮੇਲ ਵਾਸਤੇ, ਠੀਕ ਹੈ ਜੀ। ਸੋ ਇਦਾਂ ਦਾ ਟ੍ਰੈਂਡ ਪਿਛਲੀ ਵਾਰ ਆ ਜੋ ਆਪਾਂ ਨੂੰ ਦੇਖਿਆ ਗਿਆ ਸੀ। ਇਸ ਵਾਰ ਜਦੋਂ ਆਪਾਂ ਸਾਰੀਆਂ ਕੈਲਕੂਲੇਸ਼ਨਸ ਕਰਦੇ ਹਾਂ ਕਿ ਨੰਬਰ ਆਫ ਵੈਕੈਂਸੀ ਪਿਛਲੇ ਸਾਲ ਨਾਲੋਂ ਕਿੰਨੀਆਂ ਵੱਧ ਘੱਟ ਨੇ, ਕਿੰਨੇ ਸਿਲੈਕਟ ਹੋਏ ਆ, ਪੇਪਰ ਦਾ ਲੈਵਲ ਕੀ ਸੀ, ਸ਼ਿਫਟ ਵਾਈਜ਼ ਪੇਪਰ ਕੀ ਸੀਗਾ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜਿਹਦੇ ਤੋਂ ਬਾਅਦ ਆਪਾਂ ਇਹ ਸਾਰੀਆਂ ਚੀਜ਼ਾਂ ਕੈਲਕੂਲੇਟ ਕਰਦੇ ਹਾਂ। ਸੋ ਇਸ ਵਾਰ ਜੋ ਮੈਰਿਟ ਆ ਗਈ, ਉਹ ਦੋ ਤੋਂ ਤਿੰਨ ਮਾਰਕਸ ਆ ਜੋ ਜੰਪ ਕਰੇਗੀ ਹੀ ਕਰੇਗੀ। ਇਹਦਾ ਰੀਜ਼ਨ ਦੇਖੋ ਕੀ ਹੁੰਦਾ। ਦੇਖੋ, ਕੋਈ ਵੀ ਐਗਜ਼ਾਮ ਆ, ਹਰ ਸਾਲ ਉਹਦਾ ਲੈਵਲ ਦਸ ਤੋਂ ਪੰਦਰਾਂ ਪਰਸੈਂਟ ਟਫ ਹੋ ਜਾਂਦਾ ਵਾ, ਪਰ ਇਸ ਐਗਜ਼ਾਮ ਦੇ ਵਿੱਚ ਲੈਵਲ ਦੇ ਵਿੱਚ ਕੋਈ ਫਰਕ ਨਹੀਂ ਆਇਆ। ਫਿਰ ਆਪਾਂ ਕਹਾਂਗੇ ਕਿ ਜੀ ਜੇ ਲੈਵਲ ਦੇ ਵਿੱਚ ਫਰਕ ਨਹੀਂ ਆਇਆ ਤਾਂ ਕੱਟ ਆਫ ਦੇ ਵਿੱਚ ਫਰਕ ਕਿਵੇਂ ਆਏਗਾ? ਕੱਟ ਆਫ ਦੇ ਵਿੱਚ ਰਾਜੇ ਫਰਕ ਇਦਾਂ ਆਉਂਦਾ ਹੁੰਦਾ, ਕਿਉਂਕਿ ਜਦੋਂ ਲੈਵਲ ਸੇਮ ਰਹਿੰਦਾ ਤਾਂ ਸਾਰੇ ਸਟੂਡੈਂਟਸ ਨੇ ਜੋ ਪਿਛਲੇ ਹੁੰਦੇ ਆ ਤੇ ਨਿਊ ਹੁੰਦੇ ਆ, ਉਹ ਪ੍ਰਿਪੇਅਰ ਹੋ ਜਾਂਦੇ ਹੈਗੇ, ਕਿਉਂਕਿ ਲੈਵਲ ਸੇਮ ਸੀ, ਨਵੀਂ ਚੀਜ਼ ਕੋਈ ਅਲੱਗ ਤੋਂ ਆਈ ਨਹੀਂ ਗੀ ਜੋ ਸ਼ੌਕਿੰਗ ਹੋਵੇ ਵੀ ਜਿਹਦੇ ਕਰਕੇ ਕੱਟ ਆਫ ਥੱਲੇ ਚਲੀ ਜਾਵੇ। ਸਾਰੇ ਜਦੋਂ ਪ੍ਰਿਪੇਅਰ ਹੁੰਦੇ ਆ ਉਹ ਚੀਜ਼ ਵਾਸਤੇ ਤਾਂ ਉਹਦੇ ਨਾਲ ਜੋ ਕੱਟ ਆਫ ਜੰਪ ਕਰ ਜਾਂਦੀ ਹੈ। ਸੋ ਦੋ ਤੋਂ ਤਿੰਨ ਮਾਰਕਸ ਜੰਪ ਕਰੇਗੀ, ਕੁਝ ਅਨਐਕਸਪੈਕਟਡ ਚੀਜ਼ਾਂ ਜੇ ਨਾ ਹੋਈਆਂ। ਕੋਈ ਅਨਐਕਸਪੈਕਟਡ ਚੀਜ਼ ਕਈ ਵਾਰ ਹੁੰਦੀ ਹੈ ਤਾਂ ਮੈਰਿਟ ਬਹੁਤ ਕਈ ਵਾਰ ਹਾਈ ਚਲੀ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਜਿਵੇਂ ਪਿਛਲੀ ਵਾਰ ਸੀਜੀਐਲ ਦੇ ਵਿੱਚ ਦੇਖਿਆ ਗਿਆ ਸੀਗਾ ਕਿ ਜੋ ਮੈਰਿਟ ਆ ਗਈ ਉਹ ਵੀਹ, ਲਗਭਗ ਵੀਹ, ਮਤਲਬ ਵੈਕੈਂਸੀਜ਼ ਬਹੁਤ ਜ਼ਿਆਦਾ ਸੀ, ਪਰ ਪੰਜ ਤੋਂ ਛੇ ਮਾਰਕਸ ਫਿਰ ਵੀ ਇਨਕਰੀਜ਼ ਕਰ ਗਈ ਸੀ, ਜਦ ਕਿ ਥੱਲੇ ਡਿੱਗਣੀ ਚਾਹੀਦੀ, ਮਤਲਬ ਪੰਦਰਾਂ ਤੋਂ ਵੀਹ ਮਾਰਕਸ ਦਾ ਫਰਕ ਪੈ ਗਿਆ ਸੀ, ਠੀਕ ਹੈ ਜੀ। ਪਰ ਉਹ ਦੋ ਸੌ ਮਾਰਕਸ ਦਾ ਐਗਜ਼ਾਮ ਹੁੰਦਾ। ਚਲੋ ਪੁਆਇੰਟ ਤੇ ਆਈਏ। ਸੋ ਜੋ ਕੱਟ ਆਫ ਆ ਗਈ ਜੋ ਜਨਰਲ ਦੀ ਜਾਊਗੀ, ਇਸ ਵਾਰ ਤਿਹੱਤਰ ਦੇ ਅਪਰੋਕਸ ਜਾਊਗੀ, ਠੀਕ ਹੈ ਜੀ। ਥੋੜਾ ਜਿਹਾ ਘਟ ਸਕਦੀ ਹੈ ਪੁਆਇੰਟਾਂ 'ਚ, ਥੋੜੀ ਜਿਹੀ ਵੱਧ ਸਕਦੀ ਹੈ, ਠੀਕ ਹੈ ਜੀ। ਇੱਕ ਰੇਂਜ ਦੱਸ ਰਿਹਾ ਮੈਂ। ਜੋ ਫੀਮੇਲਸ ਆ, ਉਹ ਜਨਰਲ ਦੇ ਵਿੱਚ ਸੜਸਠ, ਅਠਾਹਠ ਉਹਨਾਂ ਦੀ ਜੋ ਕੱਟ ਆਫ ਆ ਉਹ ਜਾਊ। ਜੋ B C category ਆ, ਉਹ ਮੇਲ ਦੇ ਵਿੱਚ ਸੱਤਰ ਦੇ ਅਪਰੋਕਸ ਉਹਨਾਂ ਦੀ ਜੋ ਕੱਟ ਆਫ ਆ ਗਈ ਫਿਜ਼ੀਕਲ ਵਾਸਤੇ ਜਾਣ ਵਾਲੀ, ਤੇ ਜੋ ਆਪਣੀ ਫੀਮੇਲਸ ਨੇਗੀਆਂ ਸੱਠ ਅਬਵ, ਉਹਨਾਂ ਦੀ ਵੀ ਮੈਰਿਟ ਆ ਜੋ ਜਾਊਗੀ। E W S category ਦੇ ਵਿੱਚ ਜੋ ਮੇਲਸ ਦੀ ਕੱਟ ਆਫ ਆ, ਉਹ ਜਾਊਗੀ ਜੀ ਸੜਸਠ ਸੱਠ ਛੇ ਸੜਸਠ ਦੇ ਵਿੱਚ ਵਿੱਚ ਸਿਮਟ ਜੂਗੀ ਤੇ ਅਠਵੰਜਾ ਦੇ ਵਿੱਚ ਜੋ ਫੀਮੇਲ ਦੀ ਆ ਗਈ ਉਹ ਕੱਟ ਆਫ ਉਹ ਆ ਜਾਏਗੀ, ਠੀਕ ਹੈ ਜੀ। ਤੇ ਐਕਸ ਸਰਵਿਸਮੈਨ ਦੇ ਵਿੱਚ ਛਪੰਜਾ ਮੇਲਸ ਤੇ ਸੈਂਤੀ ਅਠੱਤੀ ਜੋ ਫੀਮੇਲਸ ਆ, ਇਹ ਜ਼ਿਆਦਾਤਰ ਕਈ ਵਾਰ ਸਟੈਗਨੈਂਟ ਹੀ ਹੁੰਦੀ ਹੈ, ਇੰਨੀ ਕੁ ਹੀ ਜਾਂਦੀ ਹੈਗੀ, ਕਿਉਂਕਿ ਜੋ ਪੰਜਾਬ ਪੁਲਿਸ ਦੇ ਵਿੱਚ ਜੋ ਮੁਲਾਜ਼ਮ ਨੇ ਉਹਨਾਂ ਦੇ ਬੱਚੇ ਬਹੁਤ ਘੱਟ ਹੋਣਗੇ ਜੋ ਦਿੰਦੇ ਆ, ਠੀਕ ਹੈ ਜੀ। ਇਸ ਕਰਕੇ ਹੀ ਇਹ ਮਤਲਬ ਮੈਰਿਟ ਇਹ ਬਹੁਤ ਥੱਲੇ ਚਲੀ ਜਾਂਦੀ ਹੁੰਦੀ ਹੈਗੀ। ਜੋ S C M and B ਆ, ਤਿਰਸਠ ਤੋਂ ਚੌਂਸਠ ਆ ਜੋ ਮੁੰਡਿਆਂ ਦੀ ਚਲੀ ਜਾਏਗੀ ਕੱਟ ਆਫ, ਅਠਵੰਜਾ ਦੇ ਲਗਭਗ ਹੀ ਇਹ ਕੈਟਾਗਰੀ ਦੇ ਵਿੱਚ ਵੀ ਮਤਲਬ ਚਲੀ ਜਾਏਗੀ। E W S ਤੇ S S C M and B ਦੇ ਵਿੱਚ ਜੋ ਫੀਮੇਲਸ ਦੀ ਕੱਟ ਆਫ ਲਗਭਗ ਸੇਮ ਹੀ ਜਾਊਗੀ ਤੇ S C R O ਦੇ ਵਿੱਚ ਸੱਤਰ ਪਲੱਸ ਆ ਜੋ ਜਾਏਗੀ ਮੁੰਡਿਆਂ ਦੀ ਕੱਟ ਆਫ ਤੇ ਉਣਾਹਠ ਬਾਸਠ ਦੇ ਅਪਰੋਕਸ ਚਲੀ ਜਾਊਗੀ ਜੋ ਫੀਮੇਲਸ ਆ, ਠੀਕ ਹੈ ਜੀ। ਸੋ ਘਬਰਾਉਣ ਦੀ ਕੋਈ ਲੋੜ ਨਹੀਂ ਆ, ਇਹ ਕੋਈ ਪੱਕੀ ਕੱਟ ਆਫ ਨਹੀਂ ਹੈ, ਥੋੜਾ ਬਹੁਤ ਇਹਦੇ ਉੱਤੋਂ ਘੱਟ ਵੱਧ ਸਕਦਾਗਾ, ਠੀਕ ਹੈ ਜੀ। ਕਈ ਵਾਰ ਚੀਜ਼ਾਂ ਇੱਧਰ ਉੱਧਰ ਹੋ ਜਾਂਦੀਆਂ ਹੈਗੀਆਂ। ਸੋ ਜਿਨ੍ਹਾਂ ਦੇ ਮਾਰਕਸ ਇਹਦੇ ਅਕੋਰਡਿੰਗ ਬਣਦੇ ਆ, ਤੁਸੀਂ ਬਿਲਕੁਲ ਨਿਸ਼ਚਿੰਤ ਰਹੋ, ਤੁਹਾਡੀ ਸਿਲੈਕਸ਼ਨ ਪੱਕਾ ਹੋ ਜਾਣੀ ਹੈਗੀ। ਪਰ ਇਹਦੇ ਤੋਂ ਤੁਹਾਡੇ ਪੰਜ ਸੱਤ ਮਾਰਕਸ ਫਿਰ ਵੀ ਵੱਧ ਚਾਹੀਦੇ ਆ ਜੇ ਫਾਈਨਲ ਦੇ ਵਿੱਚ ਤੁਹਾਨੂੰ ਸਿਲੈਕਸ਼ਨ ਚਾਹੀਦੀ ਆ। ਉਮੀਦ ਹੈ ਤੁਹਾਨੂੰ ਵੀਡੀਓ ਦੇ ਵਿੱਚ ਸਾਰੀਆਂ ਚੀਜ਼ਾਂ ਜੋ ਸਮਝਾਈਆਂ ਨੇ ਉਹ ਸਮਝ ਲੱਗ ਗਈਆਂ ਹੋਣਗੀਆਂ। ਜੇਕਰ ਸਮਝ ਨਹੀਂ ਲੱਗੀਆਂ, ਇੱਕ ਵਾਰ ਵੀਡੀਓ ਨੂੰ ਦੁਬਾਰੇ ਦੇਖ ਲਿਓ। ਤੇ ਸਾਰੀਆਂ ਜੋ ਕੱਟ ਆਫਸ ਨੇ ਮੈਂ ਤੁਹਾਨੂੰ ਦੱਸ ਦਿੱਤੀਆਂ ਨੇ, ਇਹਦੇ ਅਕੋਰਡਿੰਗ ਹੀ ਕੱਟ ਆਫ ਆ ਜੋ ਜਾਣ ਵਾਲੀ ਆ। ਸੋ ਆਪਦੇ ਆਪਦੇ ਨੰਬਰ ਕਮੈਂਟ ਕਰਕੇ ਜਰੂਰ ਦੱਸਿਓ ਕਿੰਨੇ ਆਏ ਆ ਤੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਤੁਹਾਡੀ ਸਿਲੈਕਸ਼ਨ ਹੋ ਸਕਦੀ ਹੈ ਜੀ ਇਸ ਦੇ ਅਕੋਰਡਿੰਗ। ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ। ਜੇ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਕਿਉਂਕਿ ਤੁਸੀਂ ਸਬਸਕ੍ਰਾਈਬ ਬਹੁਤ ਘੱਟ ਕਰਦੇ ਹੋ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇਨਫੋਰਮੇਟਿਵ ਵੀਡੀਓ ਵਿੱਚ। Do like, subscribe, share and comment for next upcoming videos. Thank you, ਧੰਨਵਾਦ।